ਨਾਜਾਇਜ਼ ਸਬੰਧਾਂ ਦਾ ਵਿਰੋਧ ਕਰਨ ਤੇ ਪਤੀ ਵੱਲੋਂ ਪਤਨੀ ਦਾ ਸਿਰ ਤੇ ਲੋਹੇ ਦੀ ਰਾੜਾਂ ਨਾਲ ਕੀਤਾ ਗਿਆ ਹਮਲਾ। ਹਮਲੇ ਦੌਰਾਨ ਪਤਨੀ ਹੋਈ ਜ਼ਖਮੀ, ਘਟਨਾ ਸੀਸੀਟੀਵੀ ਕੈਮਰੇ 'ਚ ਹੋਈ ਕੈਦ। ਆਏ ਦਿਨ ਕਤਲੋ ਗਾਰਤ ਵਰਗੀਆਂ ਘਟਨਾਵਾਂ ਵਾਪਰਦੀਆਂ ਹੀ ਰਹਿੰਦੀਆਂ ਨੇ ਤੇ ਹੁਣੇ ਇੱਕ ਨਵਾਂ ਮਾਮਲਾ ਸਾਹਮਣੇ ਆਇਆ ਹੈ ਫਿਰੋਜ਼ਪੁਰ ਸ਼ਹਿਰ ਦੇ ਬੇਦੀ ਕਲੋਨੀ ਵਿੱਚ, ਜਿੱਥੇ ਪਤਨੀ ਨੇ ਆਪਣੇ ਪਤੀ ਤੇ ਆਰੋਪ ਲਾਏ ਹਨ ਕਿ ਉਸ ਦੇ ਪਤੀ ਦੇ ਕਿਸੇ ਗੈਰ ਔਰਤ ਨਾਲ ਗੈਰ ਸੰਬੰਧ ਹਨ। ਪਤਨੀ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਸ ਦਾ ਪਤੀ ਇੱਕ ਅਕੈਡਮੀ ਵਿੱਚ ਸਫਾਈ ਦਾ ਕੰਮ ਕਰਦਾ ਹੈ। ਉਸ ਦੀ ਦੋਸਤੀ ਇੱਕ ਔਰਤ ਨਾਲ ਹੋ ਗਈ, ਜਿਸ ਨਾਲ ਉਸ ਨੇ ਨਾਜਾਇਜ਼ ਸਬੰਧ ਬਣਾ ਲਏ। ਔਰਤ ਨੂੰ ਘਰ ਦੇ ਵਿੱਚ ਲਿਆਉਣਾ ਸ਼ੁਰੂ ਕਰ ਦਿੱਤਾ। ਜਦ ਪੀੜਤ ਪਤਨੀ ਵੱਲੋਂ ਆਪਣੇ ਪਤੀ ਨੂੰ ਨਾਜਾਇਜ਼ ਸਬੰਧਾਂ ਤੋਂ ਰੋਕਿਆ ਗਿਆ ਤਾਂ ਪਤੀ ਤੇ ਅਜਿਹਾ ਆਸ਼ਕੀ ਦਾ ਭੂਤ ਸਵਾਰ ਸੀ ਕਿ ਉਸਨੇ ਘਰ ਵਿੱਚ ਬੈਠੀ ਆਪਣੀ ਪਤਨੀ ਤੇ ਲੋਹੇ ਦੀ ਰਾੜ ਨਾਲ ਹਮਲਾ ਕਰ ਦਿੱਤਾ। ਪਤਨੀ ਆਪਣਾ ਬਚਾਅ ਕਰਨ ਲਈ ਗਵਾਂਢੀਆਂ ਦੇ ਘਰ ਭੱਜ ਗਈ, ਜਿਸ ਤੋਂ ਬਾਅਦ ਪਤੀ ਲੋਹੇ ਦੀ ਰਾੜ ਲੈ ਕੇ ਗਵਾਂਢੀਆਂ ਦੇ ਘਰ ਵੀ ਵੜ ਗਿਆ ਤੇ ਆਪਣੀ ਪਤਨੀ ਤੇ ਹਮਲਾ ਕਰ ਦਿੱਤਾ। ਆਸ-ਪਾਸ ਦੇ ਲੋਕਾਂ ਨੇ ਵੀ ਨਹੀਂ ਛੁਡਾਇਆ। ਪਤੀ ਦਾ ਗੁੱਸਾ ਇੰਨਾ ਕੁ ਜ਼ਿਆਦਾ ਸੀ ਕਿ ਆਪਣੀ ਪਤਨੀ ਦਾ ਕਤਲ ਕਰ ਮੌਤ ਦੇ ਘਾਟ ਉਤਾਰ ਸਕਦਾ ਸੀ। ਇਹ ਘਟਨਾ ਸਾਰੀ ਸੀਸੀਟੀਵੀ ਕੈਮਰੇ 'ਚ ਕੈਦ ਹੋ ਗਈ ਹੈ। ਜ਼ਖਮੀ ਹਾਲਤ ਵਿੱਚ ਪਤਨੀ ਨੂੰ ਫਿਰੋਜ਼ਪੁਰ ਦੇ ਸਿਵਲ ਹਸਪਤਾਲ ਵਿੱਚ ਇਲਾਜ ਲਈ ਦਾਖਲ ਕਰਵਾਇਆ ਗਿਆ।
ਕੁਲਵਿੰਦਰ ਮੇਰਾ ਨਾਮ ਹੈ। ਬੇਦੀ ਕਲੋਨੀ ਫੇਸ 2 ਵਿੱਚ ਕੇ ਗਈ ਮੈਂ। ਬੱਚੇ ਮੇਰੇ ਤਿੰਨ, ਇੱਕ 16 ਸਾਲਾਂ ਦੀ ਬੇਟੀ, ਇੱਕ 14 ਸਾਲਾਂ ਦੀ, 12 ਸਾਲਾਂ ਦਾ ਮੇਰਾ ਬੇਟਾ। ਮੇਰੇ ਬੱਚੇ ਜਵਾਨ ਨੇ। ਝਾੜੂ ਪੋਚਾ ਕਰਨੇ ਸਰ। ਉਹ ਜਨਾਨੀ ਰੱਖੀ ਹੈ ਵੀ PNC Rudra ਉਹ ਰੁਦਰਾ ਅਕੈਡਮੀ 'ਚ ਕੰਮ ਕਰਦੇ ਸੀ ਤੇ ਝਾੜੂ ਪੋਚਾ, ਉਹ ਵੀ ਝਾੜੂ ਪੋਚਾ ਕਰਦੇ ਵੀ, ਤੇ ਇਹਨਾਂ ਦੇ ਇਕੱਠਿਆਂ ਦੇ ਸੰਬੰਧ ਬਣ ਗਏ, ਬਹਿਣ ਉੱਠਣ ਇਕੱਠੇ ਲੱਗ ਗਏ, ਭੈਣ ਬਣਾ ਲਈ, ਭੈਣ ਤੋਂ ਇਹਨੇ ਰੰਨ ਬਣਾ ਲਈ। ਉਦੋਂ ਬਾਅਦ ਘਰੇ ਲਿਆਉਣ ਲੱਗ, ਘਰੇ ਗੰਦ ਕਰਨ ਲੱਗ ਗਿਆ। ਮੈਨੂੰ ਕੰਮ ਤੇ ਛੱਡ ਆਉਂਦਾ ਸੀ, ਬੱਚੇ ਕੰਮ ਤੇ ਛੱਡ ਆਉਂਦਾ ਸੀ, ਘਰੇ ਲੈ ਆਉਂਦਾ ਸੀ ਸ਼ਰੇਆਮ। ਤੇ ਮੈਨੂੰ ਆਂਢ ਗੁਆਂਢ ਨੇ ਦੱਸਿਆ ਵੀ ਤੇਰਾ ਬੰਦਾ ਘਰੇ ਜਨਾਨੀ ਲਿਆਉਂਦਾ ਤੇ ਇੰਨੇ ਇੰਨੇ ਢਾਈ ਢਾਈ ਘੰਟੇ ਵਿੱਚ ਰੱਖਦਾ, ਡੇਢ ਬੂਹਾ ਲਾ ਲੈਂਦਾ ਤੇ ਵੀ ਇਸ ਤਰ੍ਹਾਂ ਲਿਆਉਂਦਾ ਸ਼ਰੇਆਮ। ਤੇ ਮੈਂ ਫਿਰ ਰੌਲਾ ਪਾਉਣ ਲੱਗ ਪਈ, ਲੜਾਈ ਕਰਨ ਲੱਗ ਪਈ। ਉਸ ਦਿਨ ਤੋਂ ਸਾਡੀ ਲੜਾਈ ਸ਼ੁਰੂ ਹੋ ਗਈ। 2.5 ਸਾਲ ਹੋ ਗਏ ਸਾਡੀ ਲੜਾਈ 'ਚ, 2.5 ਸਾਲ ਹੋ ਗਏ ਬੁੜੀ ਰੱਖੀ ਨੂੰ ਲੜਾਈ 'ਚ। ਉਹ ਢਾਈਆਂ ਸਾਲਾਂ ਤੋਂ ਮੈਨੂੰ ਕੁੱਟਦਾ ਮਾਰਦਾ, ਇਸ ਤਰ੍ਹਾਂ ਹੀ ਮੈਨੂੰ ਕੁੱਟਾਂ ਮਾਰਾਂ, ਐਵੇਂ ਸਿਰ ਪਾੜ, ਅੱਗੇ ਪੰਜ ਟਾਂਕੇ ਲੱਗੇ ਸੀ। ਮੈਨੂੰ ਕੁੱਟਾਂ ਮਾਰ ਐਵੇਂ ਕਰਦਾ ਆਉਂਦਾ ਤੇ ਮੈਂ ਬਚਾ ਆਪ ਵੀ ਮੈਂ ਛਡਾਣ ਹੀ ਛੱਡ, ਕਹਿੰਦਾ ਉਹੀ ਰੱਖਾਂ ਮੈਂ, ਅਮਨ ਬਿਨਾਂ ਬਚ ਨਹੀਂ ਸਕਦਾ। ਭੱਟੀਆਂ ਵਾਲੀ ਬਸਤੀ ਦੀ ਅਮਨ ਨਾਂ ਕੁੜੀ ਦਾ, ਭੱਟੀਆਂ ਵਾਲੀ ਬਸਤੀ ਰਹਿਣ ਵਾਲੀ। ਹਮਲਾ ਕੀਤਾ ਉਹਨੂੰ ਮਿਲ ਕੇ ਆਏ ਨੇ, ਨਸ਼ਾ ਪੱਤਾ ਕੀਤਾ ਸੀ ਫੁੱਲ, ਕੈਪਸੂਲ ਘਰੋਂ ਮੇਰੇ ਸਾਹਮਣੇ ਖਾ ਤੇ ਗਿਆ, ਪੋਸਤ ਖਾ ਤੇ ਗਿਆ, ਸ਼ਰਾਬ ਰੱਜ ਕੇ ਪੀ ਤੇ ਗਿਆ। ਫਿਰ ਉੱਧਰੋਂ ਵੀ ਗੰਦ ਪਿੱਲ ਖਾ ਕੇ, ਗੰਦ ਪਿੱਲ ਉਹਦੇ ਨਾਲ ਕਰਕੇ ਫਿਰ ਮੇਰੇ ਕੋਲ ਆਇਆ। ਫਿਰ ਆਂਦੇ ਨੂੰ ਮੈਂ ਆਖਿਆ, ਮੈਨੂੰ ਮੈਂ ਆ ਗਿਆ ਤੇ ਮੈਨੂੰ ਆਂਹਦਾ ਰੋਟੀ ਦੇ, ਤੇ ਮੈਂ ਗੁੱਸੇ ਨਾਲ ਰੋਟੀ ਨਹੀਂ ਫੜਾਈ ਇਹਨਾਂ ਨੂੰ, ਰੋਟੀ ਨਹੀਂ ਮੈਂ ਫੜਾਈ। ਤੇ ਮੈਂ ਆਪਦਾ ਝਾੜੂ ਲਾਏ ਜਾਂਦੀ, ਝਾੜੂ ਲਾਉਂਦਾ ਲਾਉਂਦਾ ਰੋਟੀ ਖਾਂਦਾ ਖਾਂਦਾ ਮੈਨੂੰ ਆਂਹਦਾ ਮੈਂ ਪੰਚਾਇਤ ਇਕੱਠੀ ਕਰਨੀ। ਮੈਂ ਕਿਹਾ ਕਿਸ ਗੱਲ ਤੋਂ ਕਰੇਗਾ ਪੰਚਾਇਤ ਇਕੱਠੀ? ਮੈਂ ਕਿਹਾ ਕਾਹਦੇ ਤੋਂ ਕਰੇਗਾ? ਕਹਿੰਦਾ ਤੂੰ ਮੈਨੂੰ ਨਜਾਇਜ਼ ਕਹਿੰਦੀ, ਨਜਾਇਜ਼ ਕਹਿੰਦੀ। ਮੈਂ ਕਿਹਾ ਕਾਸ਼ ਨਜਾਇਜ਼, ਅੱਜ ਤੱਕ ਨਹੀਂ ਮੈਂ ਕਿਹਾ ਤੇ ਵੀ ਨਜਾਇਜ਼ ਨਹੀਂ ਮੈਂ ਕਦੇ ਕਿਹਾ। ਵੀ ਇਹਨੇ ਮੈਨੂੰ ਨਾ ਰੋਟੀ ਖਾਂਦੇ ਖਾਂਦੇ ਪਲੇਟ ਮੇਰੇ ਸਿਰ 'ਚ ਮਾਰੀ ਤੇ ਮੈਂ ਭੱਜ ਕੇ ਇਹ ਕੋਠੇ 'ਤੇ ਗਿਆ ਰਾੜ ਲੈਣ। ਰਾੜ ਇਹਨੇ ਮੇਰੇ ਮਾਰਨ ਲਈ ਸਾਂਭ ਕੇ ਰੱਖਿਆ। ਇਸ ਟਾਈਮ ਕਾਪਾ ਕਿਰਪਾਨ ਮੇਰੇ ਬੈੱਡ ਦੇ ਗੱਦੇ ਦੇ ਥੱਲੇ ਰੱਖੇ ਹੋਏ ਨੇ। ਹਾਂਜੀ, ਕਹਿੰਦਾ ਮੈਂ ਤੈਨੂੰ ਵੱਢਣਾ ਟੁੱਕਣਾ ਮਾਰਨਾ।
ਇਸ਼ਕ ਦਾ ਭੂਤ ਸਵਾਰ ਏ, ਇਸ਼ਕ ਕਰਨਾ ਚਾਹੁੰਦਾ ਬਸ ਇਸ਼ਕ ਇਸ਼ਕ। ਨਾ ਦਾ ਬੇਟੀਆਂ ਹੋਣ, ਨਾ ਇਹ ਹੋਵੇ, ਨਾ ਬੇਟਾ ਹੋਵੇ। ਇੱਕ ਤਰਸ ਤਰਸ ਕੇ ਮੈਂ ਬੇਟਾ ਲਿਆ, ਨਾ ਬੇਟੇ ਦਾ ਬਣਦਾ, ਨਾ ਬੇਟੀਆਂ ਦਾ ਬਣਦਾ, ਨਾ ਮੇਰਾ ਬਣਦਾ। ਕਹਿੰਦਾ ਅਮਨ ਹੀ ਅਮਨ ਹੋਵੇ ਬਸ। ਹਾਂਜੀ, ਬੱਚੇ ਮੈਂ ਬੱਚਿਆਂ ਨੂੰ ਰਾਤ ਨੂੰ ਧਮਕੀ ਦਿੱਤੀ, ਬੱਚੇ ਮੈਂ ਘਰੋਂ ਕੱਢ ਬੈਠੀ, ਗਲਤੀ ਬੜੀ ਕਰ ਲਈ। ਮੇਰੇ ਬੱਚਿਆਂ ਨੂੰ ਮੈਂ ਘਲਾ ਬੈਠੀ ਤਾਊ ਕੋਲੇ, ਮੈਂ ਕਿਹਾ ਮਾਰ ਨਾ ਦੇਵੇ ਮੇਰੇ ਬੱਚਿਆਂ ਨਾ ਮਾਰ ਦੇ, ਮੈਂ ਭੱਜ ਜਾਂਗੀ। ਭੱਜਣ ਦੀ ਕੋਸ਼ਿਸ਼ ਕੀਤੀ, ਦਿਨੇ ਇਹਨੇ ਮੇਰੇ ਤੇ ਇੰਨਾ ਵੱਡਾ ਹਮਲਾ ਕਰ ਦਿੱਤਾ। ਮੈਂ ਬਚਾਅ ਕਰਨ ਲਈ ਕਿਸੇ ਦੇ ਘਰੇ ਗਈ, ਉੱਥੇ ਮੈਨੂੰ ਰਾੜਾ ਮਾਰ ਮਾਰ ਸਿਰ ਪੜਦੇ। ਫਿਰ ਮੈਨੂੰ ਕਿਹਾ, ਆਕਾਸ਼ ਮੈਨੂੰ ਨਾ ਮਾਰ, ਵੇਖੋ ਮੇਰੇ ਖੂਨ, ਵੇਖੋ ਮੇਰੇ ਖੂਨ। ਇਹਨੇ ਮੈਨੂੰ ਫਿਰ ਵੀ ਨਾ ਲੋਕਾਂ ਨੇ ਨਹੀਂ ਛਡਾਇਆ। ਫਿਰ ਮੈਨੂੰ ਕਹਿੰਦਾ ਕਿ ਮਾਸੀ ਸੱਸ ਘਰੇ ਮਿਲਾਂਦੀ, ਪੈਸੇ ਲੈਂਦੀ ਮੇਰੇ ਘਰ ਵਾਲੇ ਤੋਂ, 1500 ਰੁਪਈਆ ਲੈਂਦੀ ਸੀ। ਬਾਹਰ ਆਪ ਬਹਿੰਦੀ ਸੀ ਬੂਹੇ ਅੱਗੇ, ਅੰਦਰ ਇਹਨਾਂ ਨੂੰ ਵਾੜ ਦਿੰਦੀ ਸੀ, ਮਿਲਾਉਂਦੀ ਸੀ। ਸੱਸ ਮੇਰੀ ਇਹਦੇ ਨਾਲ ਸਹਿਮਤ ਸੀ, ਕਹਿੰਦੀ ਕੋਈ ਗੱਲ ਨਹੀਂ ਪੁੱਤ, ਤੂੰ ਇਹ ਮਰ ਵੀ ਜਾਏਗੀ ਤੈਨੂੰ ਨਵੀਂ ਲਿਆ ਦਾਂਗੇ। ਜੀ ਕਾਰਵਾਈ ਜਿੰਨੀ ਵੀ ਸਖਤ ਤੋਂ ਸਖਤ ਹੋ ਸਕੇ ਓਨੀ।
ਮੇਰੀ ਲੜਕੀ ਬੇਟੇ ਵਿਆਹ ਇਹਦਾ ਆਪਣੇ ਆਪ ਦੇ ਘਰੇ ਕੀਤਾ, ਇਹਨਾਂ ਦਾ ਵਧੀਆ ਵਿਆਹ ਕੀਤਾ ਸਾਰੇ ਭੈਣਾਂ ਭਰਾਵਾਂ ਨਾਲ। ਛੋਟੀ ਚਾਵਾਂ ਚਵਿੰਦਾ ਨਾਲ ਵਿਆਹ ਕੀਤਾ। ਕੁੱਟ ਮਾਰ ਇਹਦਾ ਘਰ ਵਾਲਾ ਕਰਦਾ, ਉਹ ਉਹਨੇ ਗੈਰ ਜਨਾਨੀ ਰੱਖੀ ਹੋਈ ਏ, ਆਸ਼ਕੀ ਦੇ ਵਿੱਚ ਭੂਤ ਨੇ, ਤੇ ਉਹ ਸਿਰ 'ਚ ਹੀ ਮਾਰ ਮਾਰ ਤੇ ਮੇਰੀ ਧੀ ਨੂੰ ਮਾਰਦਾ, ਆਂਦਾ ਜਾਨੋਂ ਮਾਰ ਦੇਣਾ, ਛੱਡਣਾ ਨਹੀਂ ਦਾ ਇਹਨੂੰ, ਨਹੀਂ ਛੱਡਣਾ। ਇਹਦੀ ਮਾਂ ਘਰ ਉਜਾੜਦੀ, ਇਹਦੇ ਭਰਾ ਘਰ ਉਜਾੜਦੇ, ਆਂਦਾ ਤਲਾਕ ਲੈਣਾ। ਹਾਂ, ਬਹੁਤ ਬੇਰਹਿਮੀ ਨਾਲ, ਬਹੁਤ ਹੀ। ਇੱਕ ਦਿਨ ਉਹਨੇ ਪੂਰਾ ਰੈਂਬੋ ਐਡਾ ਵੱਡਾ ਮੇਰੇ ਜਿੱਡਾ ਤੋੜਿਆ ਉੱਤੇ। ਬਚਾ ਕਿਸੇ ਦੇ ਘਰੇ ਵੜੀ ਏ ਜੀ, ਪਹਿਲੋਂ ਕਿਸੇ ਦੇ ਘਰੇ ਵੜੀ ਏ ਤੇ ਉੱਧਰੋਂ ਨਿਕਲ ਆਈ ਏ, ਸਿਰ ਤੇ ਚਾੜ੍ਹਿਆ ਆ। ਉਦੋਂ ਬਾਅਦ ਫੇਰ ਭੱਜ ਤੇ ਥੋੜ੍ਹਾ ਜਿਹਾ ਦੂਰ ਜਾ ਤੇ ਕਿਸੇ ਦੇ ਘਰੇ ਵੜੀ ਏ। ਬੂਹਾ ਨਹੀਂ ਇਹਦੇ ਤੋਂ ਪੂਰਾ ਢੁੱਕਿਆ ਤੇ ਇਹਨੇ ਬੂਹਾ ਖਿੱਚ ਖਿੱਚ ਤੇ ਤੋੜ ਤੇ ਕੱਢ ਅੰਦਰ ਵੜ ਗਿਆ ਉਹਨਾਂ ਦੇ, ਤੇ ਅੰਦਰ ਹੀ ਗੁੱਠ 'ਚ ਲੱਗੀ ਪਈ ਵੀ ਚੱਲ ਮੈਂ ਗੁੱਠ 'ਚ ਲੱਗ ਜਾਨੀ ਖਰੇ ਨਾ ਆਵੇ। ਉੱਥੇ ਰਾੜਾ ਮਾਰ ਮਾਰ ਤੇ ਇਹਦਾ ਸਿਰ ਪਾੜ ਦਿੱਤਾ ਤੇ ਕੀਤੀ ਜਾਂਦੀ, ਕਾਸ਼ ਨਾ ਮਾਰ ਮੈਨੂੰ, ਨਾ ਮਾਰ। ਇਹਨੇ ਨਹੀਂ ਮੁੰਡੇ ਨੇ ਛੱਡਿਆ, ਫਿਰ ਬਾਹਰ ਭੱਜ ਤੇ ਆ ਗਈ, ਫਿਰ ਬਾਹਰ ਵੀ ਮਾਰੀ ਜਾਂਦਾ। ਵੇਖੋ ਬਾਹਾਂ ਵੇਖੋ ਇਹਦੀਆਂ, ਆ ਪੇਟ ਵੇਖੋ, ਢੂਈ ਵੇਖੋ, ਐ ਨੀਲੋ ਨੀਲ ਤੇ ਐਡੇ ਐਡੇ ਗਚਲੇ ਬਣੇ ਪਏ ਨੇ।
ਪੁਲਿਸ ਪ੍ਰਸ਼ਾਸਨ ਵੱਲੋਂ ਅਜੇ ਤੱਕ ਪਤੀ ਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ ਗਈ। ਪਤਨੀ ਨੇ ਪੁਲਿਸ ਪ੍ਰਸ਼ਾਸਨ ਤੋਂ ਗੁਹਾਰ ਲਾਈ ਹੈ ਕਿ ਮੇਰੇ ਪਤੀ ਤੇ ਬਣਦੀ ਕਾਰਵਾਈ ਕੀਤੀ ਜਾਵੇ ਤੇ ਮੈਨੂੰ ਇਨਸਾਫ ਦਿਵਾਇਆ ਜਾਏ। ਠੇਠ ਪੰਜਾਬੀ ਟੀਵੀ ਲਈ ਸੁਖਚੈਨ ਸਿੰਘ, ਫਿਰੋਜ਼ਪੁਰ।